ਵਰਿੰਦਰ ਵਿੱਕੀ, ਜਿਨ੍ਹਾਂ ਨੂੰ ਤੁਸੀਂ ਪਹਿਲਾਂ ਵੀ ਸਿੰਗਿੰਗ ਦੀ ਦੁਨੀਆ ਦੇ ਵਿੱਚ ਦੇਖਦੇ ਰਹਿੰਦੇ ਹੋ, ਉਹਨਾਂ ਦਾ ਅੱਜ ਇੱਕ ਹੋਰ ਗੀਤ ਜਿਹੜਾ ਉਹ ਰਿਲੀਜ਼ ਹੋ ਗਿਆ ਹੈ। ਗੀਤ ਦੇ ਬੋਲ ਨੇ ਜਾਨ ਜਾਨ। ਤੇਰਾਂ ਸਤੰਬਰ ਯਾਨੀ ਅੱਜ ਇਹ ਗਾਣਾ ਜਿਹੜਾ ਰਿਲੀਜ਼ ਹੋਇਆ। ਇਸ ਗਾਣੇ ਦੇ ਬੋਲ ਕੀ ਨੇ, ਇਸ ਗਾਣੇ ਦੇ ਵਿੱਚ ਹੋਰ ਕੀ ਕੀ ਮਿਹਨਤ ਉਹਨਾਂ ਨੂੰ ਕਰਨੀ ਪਈ ਹੈ, ਵਰਿੰਦਰ ਵਿੱਕੀ ਸਟੂਡੀਓ ਦੇ ਵਿੱਚ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਰਿੰਦਰ ਵਿੱਕੀ ਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈ ਹੋਵੇ, ਤੁਹਾਡਾ ਨਵਾਂ ਗਾਣਾ ਵੀ ਰਿਲੀਜ਼ ਹੋ ਗਿਆ।
Thank you ਜੀ, thank you so much. CHANNEL Punjabi ਦੇਖਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਵਰਿੰਦਰ ਵਿੱਕੀ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ। Thank you so much.
ਅੱਛਾ, ਕਿੱਦਾਂ ਦਾ ਲੱਗ ਰਿਹਾ ਹੈ? ਮਤਲਬ you know ਪਹਿਲੇ ਦਿਨ ਜਦੋਂ ਗਾਣਾ ਰਿਲੀਜ਼ ਹੋਣਾ ਹੁੰਦਾ ਹੈ, ਬੜੀ ਸਾਰੀ ਘਬਰਾਹਟ ਵੀ ਅੰਦਰ ਚੱਲਦੀ ਹੁੰਦੀ ਹੈ ਤੇ ਇਹ ਹੁੰਦਾ ਵੀ ਹਾਏ ਰਿਸਪੌਂਸ ਕਿੱਦਾਂ ਦਾ ਮਿਲੂਗਾ। ਤੁਹਾਨੂੰ ਹੁਣ ਤੱਕ ਕੀ ਲੱਗ ਰਿਹਾ?
ਬਿਲਕੁਲ ਜੀ, ਬਿਲਕੁਲ। ਐਕਚੁਅਲੀ ਮੈਂ ਦੋ ਹਜ਼ਾਰ ਸੋਲਾਂ ਤੋਂ ਪੰਦਰਾਂ 'ਚ ਪਹਿਲਾਂ ਇੱਕ ਗਾਣਾ ਰਿਲੀਜ਼ ਕੀਤਾ ਸੀ ਅਤੇ ਹੁਣ ਬੈਕ ਟੂ ਬੈਕ ਜਿੰਨਾ ਵੀ ਬੈਸਟ ਕਰ ਸਕਦੇ ਹਾਂ ਅਸੀਂ ਬੈਸਟ ਕਰੀ ਜਾਂਦੇ ਹਾਂ, ਅਤੇ ਐਕਸਾਈਟਮੈਂਟ ਵੀ ਹੁੰਦੀ ਹੈ ਅਤੇ ਡਰ ਵੀ ਹੁੰਦਾ ਵੀ ਲੋਕਾਂ ਵੱਲੋਂ ਕੀ ਰਿਸਪੋਂਸ ਆ, ਬਟ ਅਸੀਂ ਆਪਣੇ ਵੱਲੋਂ ਬੈਸਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਰਿਸਪੋਂਸ ਵਧੀਆ ਦਿੰਦੇ ਆ ਲੋਕ ਸਾਰੇ ਜਾਣੇ। Thank you.
ਹੁਣ ਤੱਕ ਕੀ ਲੱਗ ਰਿਹਾ? ਅੱਧਾ ਦਿਨ ਬੀਤ ਚੁੱਕਿਆ ਹੈ, ਅੱਧੇ ਦਿਨ ਦੇ ਵਿੱਚ ਕਿੰਨੀਆਂ ਕੁ ਫੋਨ ਕਾਲਸ ਆ ਰਹੀਆਂ ਨੇ, ਕਿੰਨੇ ਕੁ ਲੋਕ ਜਿਹੜੇ ਦੇਖ ਚੁੱਕੇ ਨੇ ਤੇ ਕੀ ਕਿਸ ਤਰ੍ਹਾਂ ਦੇ ਸਵਾਲ ਵੀ ਉਹ ਕਰ ਰਹੇ ਨੇ?
ਦੇਖੋ, ਜਿੱਦਾਂ ਮੈਂ ਗੱਲ ਕਰਾਂ, ਕੈਨੇਡਾ 'ਚ ਅਸੀਂ ਬੈਠੇ ਹਾਂ, ਸਰੀ 'ਚ ਬੈਠੇ ਹਾਂ, ਅਤੇ ਲੋਕ ਕੰਮਾਂ ਕਾਰਾਂ ਤੋਂ ਆ ਕੇ ਫੋਨ ਜਦੋਂ ਸ਼ਾਮ ਨੂੰ ਦੇਖਦੇ ਆ, ਫਿਰ ਉਸ ਤੋਂ ਬਾਅਦ ਰਿਸਪੋਂਸ ਦਾ ਪਤਾ ਲੱਗਦਾ। ਅਤੇ ਜਿਹੜੇ ਇੰਡੀਆ 'ਚ ਬੈਠੇ ਨੇ ਉਹਨਾਂ ਨੇ ਆਲਮੋਸਟ ਸਾਰਿਆਂ ਨੇ, ਜਿੰਨਾ ਕੁ ਵੀ ਮੇਰਾ ਸਰਕਲ ਹੈਗਾ, ਸਾਰਿਆਂ ਨੇ ਦੇਖ ਲਿਆ ਅਤੇ ਹੌਲੀ ਹੌਲੀ ਸ਼ੇਅਰ ਕਰ ਰਹੇ ਨੇ ਅਤੇ ਬਹੁਤ ਸਪੋਰਟ ਕਰਦੇ ਨੇ। Thank you ਸਾਰਿਆਂ ਦਾ, ਬਹੁਤ ਸਾਰਾ ਪਿਆਰ।
ਅੱਛਾ, ਇੱਕ ਚੀਜ਼ ਹੁਣੇ ਕਰੋ ਵੀ ਜਿਹੜਾ ਜਾਨ ਜਾਨ ਹੈ ਨਾ, ਇਹ ਬੋਲ ਤਾਂ ਸਾਨੂੰ ਪਤਾ ਵੀ ਥੋੜਾ ਇਹ ਗੀਤ ਰਿਲੀਜ਼ ਹੋਇਆ, ਹੁਣ ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਉਹ ਗਾ ਕੇ ਸੁਣਾ ਦਿਓ ਤਾਂ ਕਿ ਸਾਰੇ ਜਿਨ੍ਹਾਂ ਨੇ ਵਿਜ਼ਿਟ ਕਰਨਾ YouTube ਤੇ ਜਾਂ ਕਿਸੇ ਵੀ ਸੋਰਸ ਥਰੂ ਉਹ ਲੱਭ ਸਕਣ।
ਬਿਲਕੁਲ ਜੀ, ਬਿਲਕੁਲ। ਬਾਕੀ ਤੁਸੀਂ YouTube 'ਤੇ ਸਰਚ ਕਰ ਸਕਦੇ ਹੋ ਜਾਨ ਜਾਨ ਬਾਈ ਵਰਿੰਦਰ ਵਿੱਕੀ, ਅਤੇ ਅੱਜ ਗਾਣਾ ਸਾਡਾ ਰਿਲੀਜ਼ ਹੋਇਆ ਯਾਨੀ ਕਿ ਤੇਰਾਂ ਸਤੰਬਰ ਨੂੰ, ਅਤੇ ਬਹੁਤ ਸਾਰਾ ਪਿਆਰ ਦੇ ਰਹੇ ਹੋ, ਪਿਆਰ ਦਿੰਦੇ ਵੀ ਹੋ ਅਤੇ I hope ਤੁਸੀਂ ਦਿੰਦੇ ਰਹੋਗੇ। ਅਤੇ ਮੈਂ ਤੁਹਾਨੂੰ ਦੋ ਲਾਈਨਾਂ ਜਾਨ ਜਾਨ ਦੀਆਂ ਨੇ, ਜਿਹੜੇ ਅੰਤਰਾ ਮੈਨੂੰ ਵਧੀਆ ਲੱਗਦਾ। ਮੈਂ ਤੁਹਾਨੂੰ ਵੈਸੇ ਤਾਂ ਗਾਣਾ ਸਾਰਾ ਹੀ ਬਹੁਤ ਵਧੀਆ ਬਣਾਇਆ ਸੀ ਇਹ ਵੀਰੇ ਨੇ, ਲਿਖਿਆ, ਮਿਊਜ਼ਿਕ ਵੀ ਬਣਾਇਆ, ਵੀਡੀਓ ਵੀ ਇਹਨਾਂ ਨੇ ਕੀਤੀ, ਕਿੰਗ ਮੇਕਰ ਸਟੂਡੀਓ 'ਤੇ ਅਸੀਂ ਰਿਲੀਜ਼ ਕੀਤਾ, ਅਤੇ ਉਹਦੀਆਂ ਦੋ ਲਾਈਨਾਂ ਸੁਣਾਉਣ ਲੱਗਾ। ਕਿਉਂ ਜੱਟਾ ਤੈਨੂੰ ਹੈ ਨੀ ਜੱਟੀ ਦੀਆਂ ਫਿਕਰਾਂ, ਸਹੇਲੀਆਂ ਵੀ ਕਰਦੀਆਂ ਰੋਜ਼ ਟਿਚਰਾਂ, ਆਖਦੀਆਂ ਮੇਰੇ ਵਾਲਾ ਵੈਲੀ ਕੁੜੇ ਸਿਰੇ ਦਾ, ਆਏ ਦਿਨ ਪੰਗਾ ਕੋਈ ਪਾਈ ਫਿਰਦਾ। ਜਿਹਨੂੰ ਜਾਣ ਜਾਣ ਕਹਿੰਦਾ ਸੀ, ਹੁਣ ਜਾਣ ਨੂੰ ਸਿਆਪਾ ਉਹਦੀ ਪਾਈ ਫਿਰਦਾ। ਇਜ਼ਹਾਰ ਨਾ ਕਰੇ ਨਾ ਹੀ ਕਰੇ ਕੇਰ ਤੂੰ, ਕਮਲੀ ਨੂੰ ਲਾਰਿਆਂ ਚ ਲਾਈ ਫਿਰਦਾ।
ਓਕੇ, ਗੀਤ ਦੇ ਬੋਲ ਤਾਂ ਹੈਗੇ ਬਹੁਤ ਸੋਹਣੇ। ਇਹ ਦੱਸੋ ਵੀ ਕਿੰਨਿਆਂ ਦੀ ਜਾਨ ਨੂੰ ਤੁਸੀਂ ਹੁਣ ਵਕਤ ਪਾਇਆ?
ਇਹ ਤਾਂ ਜੀ ਹਲੇ ਰਿਸਪੌਂਸ ਹੀ ਦੱਸੂਗਾ। ਹਲੇ ਅੱਜ ਮੈਨੂੰ ਲੱਗਦਾ ਦੋ ਤਿੰਨ ਘੰਟੇ ਪਹਿਲਾਂ ਹੀ ਰਿਲੀਜ਼ ਹੋਇਆ। ਬਹੁਤ ਸਾਰਾ ਪਿਆਰ ਹਲੇ ਰੀਲਾਂ 'ਤੇ ਵੀ ਚੱਲ ਰਿਹਾ। ਰੀਲਾਂ 'ਤੇ ਮੈਂ ਪਹਿਲੀ ਰੀਲ ਰਿਲੀਜ਼ ਹੋਣ ਤੋਂ ਪਹਿਲਾਂ ਹੀ ਇੱਕ ਅਪਡੇਟ ਕੀਤੀ ਸੀ ਅਤੇ ਉੱਥੇ ਵੀ ਕਮੈਂਟ ਚੰਗ ਮਤਲਬ ਵਧੀਆ ਪੋਜ਼ੀਟਿਵ ਆਏ ਆ, ਕਿਉਂਕਿ ਜਦੋਂ ਪ੍ਰੋਜੈਕਟ ਅਸੀਂ ਰੈਡੀ ਕਰਦੇ ਹਾਂ, ਆਡੀਓ ਰੈਡੀ ਕਰਦੇ ਹਾਂ, ਪਰ ਰਿਲੀਜ਼ ਤੋਂ ਬਾਅਦ ਹੀ ਪਤਾ ਲੱਗਦਾ ਪ੍ਰੋਜੈਕਟ ਦਾ। ਬਹੁਤ ਸਾਰਾ ਪਿਆਰ ਦੇ ਰਹੇ ਹੋ ਅਤੇ ਇੱਦਾਂ ਹੀ ਪਿਆਰ ਕਰਿਓ। Thank you ਜੀ।
ਓਕੇ ਨਵ, ਜਾਨ ਨੂੰ ਜਿਹੜਾ ਇਹਨਾਂ ਨੇ ਸਿਆਪਾ ਪਾਇਆ, ਉਹਦੇ ਵਿੱਚ ਤੁਹਾਡਾ ਬਹੁਤ ਵੱਡਾ ਰੋਲ ਹੈ, ਤੇ ਤੁਸੀਂ ਥੋੜਾ ਆਪਣੇ ਬਾਰੇ ਵੀ ਦੱਸੋ ਵੀ ਇਸ ਗੀਤ ਦੇ ਨਾਲ ਤੁਸੀਂ ਕਿਵੇਂ ਜਿਹੜੇ ਤੁਹਾਡੇ ਸਟੂਡੀਓ ਦੇ ਵਿੱਚ ਇਹ ਜਿਹੜਾ ਗੀਤ ਹੈ ਇਹ ਸਾਰਾ ਸ਼ੂਟ ਹੋਇਆ।
ਹਾਂਜੀ, ਬੇਸਿਕਲੀ ਤਾਂ ਵਰਿੰਦਰ ਮੇਰਾ ਫਰੈਂਡ, ਫਰੈਂਡ ਕੀ ਇਹਦਾ ਭਰਾ ਵਾਂਗੂ ਹੀ, ਅਸੀਂ ਇਕੱਠੇ ਹੀ ਰਹਿੰਦੇ ਹਾਂ, ਇੱਕੋ ਜਗ੍ਹਾ 'ਤੇ ਰਹਿੰਦੇ ਹਾਂ। ਸੋ ਆਪਣਾ ਘਰ ਦੇ ਵਿੱਚ ਸਟੂਡੀਓ ਲੱਗਿਆ ਹੋਇਆ, ਕਿੰਗ ਮੇਕਰ ਸਟੂਡੀਓ ਦੇ ਨਾਮ 'ਤੇ ਸਰੀ ਦੇ ਵਿੱਚ ਹੈ ਆਪਣਾ। ਸੋ ਆਪਣਾ ਆਡੀਓ ਦਾ, ਵੀਡੀਓ ਦਾ, ਰਿਲੀਜ਼ਿੰਗ ਦਾ ਸਾਰਾ ਹੀ ਆਪਾਂ ਪੈਕੇਜ ਹੀ ਰੱਖਿਆ ਹੋਇਆ ਆਪਣਾ, ਕਿ ਅਸੀਂ ਟੀਮ ਵਰਕ ਦੇ ਥਰੂ ਹੀ ਸਾਰਾ ਚੱਲਦੇ ਹਾਂ। ਸੋ ਵਿੱਕੀ ਦੇ ਕੋਲ ਇੱਕ ਗਾਣਾ ਸੀਗਾ ਤੇ ਫਿਰ ਇਹ ਮੇਰੇ ਤੋਂ ਅਸੀਂ ਸ਼ਾਮੀ ਜੇ ਬੈਠੇ ਸੀ ਤੇ ਆਪਾਂ ਕਹਿੰਦੇ ਕਿ ਇੱਕ ਗਾਣਾ ਚਲੋ ਬਣਾਉਂਦੇ ਹਾਂ। ਸੋ ਉਹੀ ਹੁੰਦਾ ਕਿ ਜਦੋਂ ਆਪਾਂ ਬਹਿੰਦੇ ਹਾਂ, ਵਾਈਬ ਬਣਦੀ ਆ ਚੀਜ਼ ਫੇਰ ਹੀ ਬਣਦੀ ਆ, ਅਦਰਵਾਈਜ਼ ਜੇ ਕੋਈ ਦੇ ਕੇ ਚੱਲ ਜਾਵੇ ਪਿੱਛੋਂ ਤਾਂ ਬੰਦਾ ਕੇਅਰ ਵੀ ਨਹੀਂ ਕਰਦਾ ਨਾ। ਸੋ ਅਸੀਂ ਬੈਠੇ, ਗਾਣੇ ਦੀ ਵਾਈਬ ਵਧੀਆ ਬਣੀ, ਅਸੀਂ ਲਾਈਕ ਵਿਦਇਨ ਵਨ ਡੇ ਅਸੀਂ ਰੈਡੀ ਕਰ ਲਿਆ ਸਾਰਾ। ਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਕਰਕੇ ਉਹਨੂੰ ਕੰਪਲੀਟ ਕਰਕੇ ਉਹਦੀ ਵੀਡੀਓ ਸਰ ਉਹ ਅਸੀਂ ਆਪ ਹੀ ਸਾਰਾ ਪਲਾਨ ਕੀਤਾ। ਸੋ ਹੁਣ ਸਾਡੇ ਚੈਨਲ ਤੋਂ ਇਹ ਰਿਲੀਜ਼ ਹੋਇਆ ਕਿੰਗ ਮੇਕਰ ਸਟੂਡੀਓ ਦੇ ਉੱਤੋਂ, ਤੋਂ ਵਧੀਆ ਰਿਸਪੌਂਸ ਆ ਰਿਹਾ ਆ। ਸੋ ਅੱਗੇ ਵੀ ਬਹੁਤ ਸਾਰੇ ਗਾਣੇ ਜਿਹੜੇ ਵਿੱਕੀ ਦੇ ਬਣੇ ਪਏ ਆ, ਉਹ ਵਨ ਬਾਏ ਵਨ ਆਪਾਂ ਸੇਮ ਛੱਡਾਂਗੇ ਇੱਦਾਂ ਹੀ। ਹਾਂਜੀ ਹਾਂਜੀ।
ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਸਾਡੇ ਇਹ ਇਹ ਈ ਪੀ ਦਾ ਪਹਿਲਾ ਗਾਣਾ ਅਤੇ ਇਹਦੇ 'ਚ ਮਤਲਬ ਹਰ ਇੱਕ ਤਰ੍ਹਾਂ ਦਾ ਫਲੇਵਰ ਦਾ ਗਾਣਾ, ਬੀਟ ਆ, ਡੂਇਟ ਆ, ਅਤੇ ਫਿਰ ਅਸੀਂ ਜਿੱਦਾਂ ਜਿੱਦਾਂ ਮਤਲਬ ਟਾਈਮ ਟੂ ਟਾਈਮ ਅਸੀਂ ਬੈਕ ਟੂ ਬੈਕ ਟਰਾਈ ਕਰ ਰਹੇ ਹਾਂ ਵੀ ਬੈਕ ਟੂ ਬੈਕ ਕਰੀਏ। ਜੀ ਜੀ।
ਜੀ, ਓਕੇ। ਤੇ ਤੁਹਾਨੂੰ ਪਤਾ ਹੀ ਸੀਗਾ ਵੀ ਇਹਨਾਂ ਨੇ ਜਾਨ ਨੂੰ ਸਿਆਪਾ ਤਾਂ ਹੁਣ ਪਾਉਣਾ ਹੀ ਹੈ, ਤੇ ਉਹਦੇ ਮੂਹਰੇ ਚੈਲੰਜ ਵੀ ਕਾਫੀ ਸੀਗੇ, ਹੈ ਨਾ? ਸ਼ੂਟ ਕਰਨਾ ਬਹੁਤ ਸਾਰੇ ਚੈਲੰਜ ਹੁੰਦੇ, ਔਰ ਸਪੈਸ਼ਲੀ ਇਸ ਮਾਰਕੀਟ ਦੇ ਵਿੱਚ ਤਾਂ ਹੁਣ ਕੰਪੀਟੀਸ਼ਨ ਵੀ ਬਹੁਤ ਹੈ। ਤੇ ਮੈਂ ਤੁਹਾਡੇ ਤੋਂ ਪਹਿਲਾਂ ਉਹ ਜਾਨਣਾ ਚਾਹਾਂਗੀ, ਚੁਣੌਤੀਆਂ ਕਿਹੜੀਆਂ-ਕਿਹੜੀਆਂ ਸੀ ਤੁਹਾਡੇ ਮੂਹਰੇ?
ਸਾਡੇ ਮੂਹਰੇ ਨਹੀਂ ਵੈਸੇ ਇੰਨਾ ਤਾਂ ਕੋਈ ਖਾਸ ਨਹੀਂ ਹੈ, ਮੁੰਡਾ ਗਾਉਂਦਾ ਹੀ ਬਹੁਤ ਸੋਹਣਾ ਹੈ, ਸਾਰੇ ਸਰੀ ਨੂੰ ਪਤਾ ਹੈ ਬੇਸਿਕਲੀ ਤਾਂ ਵੀ ਮੁੰਡਾ ਬਹੁਤ ਸੋਹਣਾ ਗਾਉਂਦਾ। ਇੱਦਾਂ ਹੁੰਦਾ ਕਿ ਜਿਹਦੀ ਆਵਾਜ਼ ਥੋੜ੍ਹੀ ਉੱਪਰ ਥੱਲੇ ਹੋਵੇ, ਬੰਦਾ ਉਹਨੂੰ ਤਾਂ ਕਹਿੰਦਾ ਕਿ ਯਾਰ ਇਹ 'ਤੇ ਕਿੱਦਾਂ ਵਰਕ ਹੋਊਗਾ ਕਿੱਦਾਂ, ਪਰ ਇਹਦੀ ਆਵਾਜ਼ 'ਤੇ ਜ਼ਿਆਦਾ ਕੁਛ ਕਰਨ ਦੀ ਲੋੜ ਨਹੀਂ ਪਈ, ਬਹੁਤ ਸੋਹਣਾ ਸੁਰੀਲਾ ਮੁੰਡਾ ਗਾਉਂਦਾ ਆ। ਸੋ ਮਹਿਫਲਾਂ ਦੇ ਵਿੱਚ ਤੁਸੀਂ ਸੁਣਿਆ ਹੋਊਗਾ ਜਾਂ ਆਪਣੇ ਵਿਆਹ ਸ਼ਾਦੀਆਂ, ਬਰਥਡੇ ਦੇ ਵਿੱਚ ਕਾਫੀ ਪ੍ਰੋਗਰਾਮ ਹੁੰਦੇ ਹੁੰਦੇ ਇਹਨਾਂ ਦੇ ਪ੍ਰੋਗਰਾਮ। ਸੋ ਇੰਨਾ ਜ਼ਿਆਦਾ ਕੋਈ ਟਫ ਨਹੀਂ ਸੀਗਾ। ਸੋ ਬੇਸਿਕਲੀ ਉਹੀ ਆ ਕਿ ਇਹਨਾਂ ਦੀ ਵੋਕਲ ਨਾਲ ਜਿਹੜੀ ਵਾਈਬ ਆਉਂਦੀ ਆ, ਉਹਨਾਂ ਸਾਰਾ ਕੁਛ ਈਜ਼ੀ ਹੋ ਜਾਂਦਾ, ਬਣਾਉਣਾ ਵੀ ਈਜ਼ੀ ਹੋ ਜਾਂਦਾ। ਹਾਂਜੀ,
ਐਕਚੁਅਲੀ ਮੈਨੂੰ ਪਤਾ ਜਦੋਂ ਆਪਾਂ ਅਸੀਂ ਵੋਕਲ ਡੰਮੀ ਕੀਤੀ ਸੀਗੀ ਨਾ, ਅਤੇ ਅਸੀਂ ਅੱਧਾ ਘੰਟਾ ਵੈਸੇ ਵਾਈਬ ਜੀ ਸਾਨੂੰ ਚੰਗੀ ਲੱਗੀ, ਇਹ ਕਹਿੰਦਾ ਰਵੀ ਮਤਲਬ ਮਿਊਜ਼ਿਕ ਰੈਡੀ ਕਰਦੇ ਹਾਂ। ਫਿਰ ਅਸੀਂ ਘੰਟਾ ਕੁ ਗੈਪ ਪਾ ਕੇ ਉਸ ਤੋਂ ਬਾਅਦ ਘੰਟੇ ਤੋਂ ਥੋੜ੍ਹਾ ਜਿਹਾ ਰੈਡੀ ਕੀਤਾ, ਫਿਰ ਉਹ ਗ੍ਰਾਫ ਜਿਹਾ ਬਣ ਗਿਆ। ਫਿਰ ਅਸੀਂ ਸੋਚ ਲਿਆ ਵੀ ਨਹੀਂ ਗਾਣਾ ਕਰਾਂਗੇ, ਜਲਦੀ ਕਰਾਂਗੇ, ਅਤੇ ਮੈਨੂੰ ਲੱਗਦਾ ਇਹ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਆਪਾਂ ਸੈਟਅਪ ਸਾਰਾ ਕਰ ਲਿਆ।
ਸਾਰਾ ਪ੍ਰੋਜੈਕਟ ਦਸ ਪੰਦਰਾਂ ਦਿਨ ਦੇ ਵਿੱਚ ਰੈਡੀ ਹੋ ਗਿਆ ਸਾਰਾ।
ਹਾਂਜੀ ਜੀ।
ਅਲਬੋਰਨ, ਹੋਰ ਤੁਹਾਡੇ ਬਹੁਤ ਸਾਰੇ ਗੀਤ ਆਏ। ਪੁਰਾਣੇ ਗੀਤਾਂ ਦੇ ਵਿੱਚ ਤੁਹਾਡਾ ਸਭ ਤੋਂ ਫੇਵਰੇਟ ਜਿਹੜਾ ਗੀਤ ਹੈ, ਜਿਹੜਾ ਚੱਲਿਆ ਵੀ ਬਹੁਤ ਹੈ, ਉਹ ਵੀ ਥੋੜਾ ਜਿਹਾ ਸੁਣਾ ਦਿਓ।
ਮੇਰੇ ਗਾਣੇ ਜਿਹੜੇ ਦੇਖੋ ਕਹਿੰਦੇ ਹੁੰਦੇ ਆ ਵੀ ਮਾਵਾਂ ਨੂੰ ਪੁੱਤ ਸਾਰੇ ਪਿਆਰੇ ਹੁੰਦੇ ਆ, ਅਤੇ ਮੇਰੇ ਜਿਹੜੇ ਪ੍ਰੋਜੈਕਟ ਆ ਮੈਨੂੰ ਸਾਰੇ ਵਧੀਆ ਲੱਗਦੇ ਆ, ਪਰ ਉਹਨਾਂ 'ਚੋਂ ਕੁਛ ਕੁ ਗਾਣੇ ਹੁੰਦੇ ਜਿਹੜੇ ਬਹੁਤ ਦਿਲ ਦੇ ਕਰੀਬ ਹੁੰਦੇ। ਜਿਵੇਂ ਮੇਰਾ ਪਹਿਲਾ ਗਾਣਾ ਆਇਆ ਸੀਗਾ ਜਾਂ ਵਾਅਦਾ ਕਰ ਸੋਹਣਿਆ, ਵਾਈਟ ਹਿੱਲ ਤੋਂ ਆਇਆ ਸੀਗਾ, ਜੱਸ ਰੈਕਿਟ ਤੋਂ ਆਇਆ ਸੀਗਾ। ਫਿਰ ਹੁਣ ਪਿੱਛੇ ਜੇ ਹੰਬਲ ਤੋਂ ਵੀ ਆਇਆ ਸੀ ਸਰਾਫਾ ਬਾਜ਼ਾਰ ਵੇ, ਅਤੇ ਮੈਂ ਤੁਹਾਨੂੰ ਦੋ ਲਾਈਨਾਂ ਉਹਦੀਆਂ ਵੀ ਸੁਣਾ ਦਿੰਦਾ। ਹੂੰ ਜਾਨ ਤੋਂ ਪਿਆਰਿਆ ਤੇਰੇ 'ਚ ਮੇਰੀ ਜਾਨ ਏ, ਰੱਬ ਨਾਲੋਂ ਵੱਧ ਮੈਨੂੰ ਤੇਰੇ ਉੱਤੇ ਮਾਣ ਏ। ਤੂੰ ਓ ਜੀਣ ਦੀ ਵਜ੍ਹਾ ਏ, ਸਾਡੀ ਤੇਰੇ 'ਚ ਰਜ਼ਾ ਏ, ਪਲ ਦੇ ਦੇ ਇੱਕ ਚੈਨ ਦਾ, ਤੂੰ ਵਾਅਦਾ ਕਰ ਸੋਹਣਿਆ ਮੇਰਾ ਹੋ ਕੇ ਰਹਿਣ ਦਾ, ਤੂੰ ਵਾਅਦਾ ਕਰ ਸੋਹਣਿਆ ਮੇਰਾ ਹੋ ਕੇ ਰਹਿਣ ਦਾ।
ਬਹੁਤ ਹੀ ਸੋਹਣਾ ਗੀਤ ਹੈ। ਵੈਸੇ ਵੀ YouTube ਤੇ ਅਸੀਂ ਸਾਰਿਆਂ ਨੇ ਬਹੁਤ ਇਹ ਗੀਤ ਸੁਣਿਆ ਹੈ। ਅੱਛਾ ਵਰਿੰਦਰ ਵਿੱਕੀ ਜੀ, ਹੁਣ ਅੱਜ ਵਾਲਾ ਜਿਹੜਾ ਗੀਤ ਤੁਹਾਡਾ ਨਵਾਂ ਰਿਲੀਜ਼ ਹੋ ਰਿਹਾ ਹੈ ਤੇ ਸਾਰੇ ਜਿਹੜੇ ਦਰਸ਼ਕ ਨੇ, ਉਹ ਜਿਹੜੇ ਸੁਣ ਰਹੇ ਨੇ, ਉਹ ਹੁਣ ਤੁਹਾਨੂੰ ਵਿਜ਼ਿਟ ਕਿੱਥੇ ਕਿੱਥੇ ਕਰ ਸਕਦੇ ਨੇ ਤੇ ਇਹ ਵੀ ਦੱਸੋ ਵੀ ਤੁਹਾਨੂੰ ਅਗਲੇ ਜਿਹੜੀਆਂ ਨਵੀਆਂ ਐਲਬਮਸ ਉਹਨਾਂ ਦੇ ਵਿੱਚ ਕੀ ਲਿਆ?
ਹਾਂਜੀ ਹਾਂਜੀ, ਤੁਸੀਂ YouTube ਤੇ ਵੀ ਸਰਚ ਕਰਦੇ ਹੋ, ਅਦਰ ਸਾਈਟਾਂ ਤੇ ਵੀ ਸਰਚ ਕਰ ਸਕਦੇ ਹੋ ਵਰਿੰਦਰ ਵਿੱਕੀ ਨਾਮ ਤੋਂ, ਸਾਰੇ ਗਾਣੇ ਆਪਣੇ ਮਤਲਬ ਆਏ ਅਪਡੇਟ ਹੋਏ ਹੋਏ ਨੇ। ਅਤੇ ਬਾਕੀ ਤੁਸੀਂ ਰੀਲਸ 'ਤੇ ਜਾ ਕੇ ਜ਼ਰੂਰ ਰੀਲਸ ਵੀ ਅਪਡੇਟ ਕਰੋ, ਉਹ ਵਰਿੰਦਰ ਵਿੱਕੀ ਅਫੀਸ਼ੀਅਲ ਮੇਰਾ ਇੰਸਟਾਗ੍ਰਾਮ ਦਾ ਪੇਜ ਆ, ਅਤੇ ਰੀਲ ਅਪਗਰੇ ਅਪਡੇਟ ਕਰੋ ਅਤੇ ਮੈਂ ਕਲੈਬ ਕਰੂੰਗਾ ਤੁਹਾਡੇ ਨਾਲ। ਅਤੇ ਇਹੀ ਸਪੋਰਟ ਹੁੰਦੀ ਹੈ, ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿੱਦਾਂ ਲੱਗਿਆ ਗਾਣਾ।
ਤੁਹਾਡਾ ਮੈਸੇਜ?
ਮੈਸੇਜ ਤਾਂ ਕੁਛ ਨਹੀਂ, ਬਸ ਵਧੀਆ ਵਧੀਆ ਗਾਣੇ ਗਾਓ, ਵਧੀਆ ਵਧੀਆ ਬਣਾਓ ਤੇ ਸਾਡੇ ਨਾਲ ਜੁੜੇ ਰਹੋ। ਤੇ ਅਸੀਂ ਅਸੀਂ ਜਿੰਨੇ ਵੀ ਮੁੰਡੇ ਨਵੇਂ ਹੈਗੇ ਆ ਇੱਥੇ, ਬੇਸਿਕਲੀ ਜਿਹੜੇ ਸਾਡੇ ਕਲੋਜ਼ ਸਰੀ ਦੇ ਵਿੱਚ ਹੈਗੇ ਆ, ਆਪਾਂ ਸਾਰਿਆਂ ਨੂੰ ਪ੍ਰੋਪਰ ਵਧੀਆ ਤਰੀਕੇ ਨਾਲ ਸਪੋਰਟ ਕਰਦੇ ਹਾਂ। ਕੋਈ ਪੈਸੇ ਧੇਲੇ ਦਾ ਵੀ ਇੱਦਾਂ ਨਹੀਂ ਹੈਗਾ ਵੀ ਕਈ ਹੁੰਦੇ ਵਿਚਾਰੇ ਵੀ ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ, ਅਸੀਂ ਗਾਣਾ ਨਹੀਂ ਕਰ ਸਕਦੇ ਜਾਂ ਕਿੱਦਾਂ ਵੀ। ਆਪਾਂ ਫੁੱਲੀ ਸਪੋਰਟ ਕਰਦੇ ਹਾਂ। ਸਾਡੇ ਚੈਨਲ ਨਾਲ ਜੁੜੋ ਤੁਸੀਂ ਕਿੰਗ ਮੇਕਰ ਸਟੂਡੀਓ ਦੇ ਨਾਲ। ਬਾਕੀ ਵਰਿੰਦਰ ਨੇ ਦੱਸਿਆ ਕਿ ਉਹਨਾਂ ਦੀ ਆਪਣੇ ਇੰਸਟਾਗ੍ਰਾਮ ਲਿੰਕ ਜੋ ਵੀ ਹੈਗਾ ਨਾ, ਤੁਸੀਂ ਉੱਥੇ ਵੀ ਕੰਟੈਕਟ ਕਰ ਸਕਦੇ ਆ। ਸੋ ਜੇ ਤੁਸੀਂ ਮੇਰੀ ਇੰਸਟਾ ਤੇ ਰੱਖਣਾ ਹੈ, ਮਤਲਬ ਕੰਟੈਕਟ ਕਰਨਾ, ਅਫੀਸ਼ੀਅਲ ਨਵ ਨਾਹਲ ਤੇ ਵੀ ਤੁਸੀਂ ਕੰਟੈਕਟ ਕਰ ਸਕਦੇ ਆ। ਤੇ ਤੁਸੀਂ ਸਾਡੇ ਨਾਲ ਜੁੜੋ, ਆਪਾਂ ਵਧੀਆ ਤਰੀਕੇ ਨਾਲ ਵਧੀਆ ਗਾਇਕੀ ਨੂੰ ਅੱਗੇ ਜਿਹੜਾ ਆਪਾਂ ਲੈ ਕੇ ਆਵਾਂਗੇ ਸਾਰੇ ਜਾਣੇ। ਹਾਂਜੀ,
thank you so much ਜੀ, ਬਹੁਤ ਵਧੀਆ ਲੱਗਿਆ ਜੀ, thank you.
ਸੋ ਹੁਣ ਗਾਣੇ ਦੀ ਗੱਲ ਹੋ ਗਈ ਹੈ ਜਾਨ ਜਾਨ, ਤੇ ਤੁਸੀਂ ਸਾਰੇ ਹੁਣ ਜੋ ਵੀ ਕੰਮ ਕਰ ਰਹੇ ਹੋ ਛੱਡ ਕੇ ਥੋੜੀ ਦੇਰ ਲਈ YouTube ਤੇ ਜਾਓ, ਜਿਹੜੇ ਜਿਹੜੇ ਪਲੇਟਫਾਰਮ ਇਹਨਾਂ ਨੇ ਦੱਸਿਆ ਉੱਥੇ ਜਾ ਕੇ ਇਹਨਾਂ ਦਾ ਜਿਹੜਾ ਅ, ਨਵਾਂ ਗੀਤ ਹੈ ਜਾਨ ਜਾਨ, ਉਹਨੂੰ ਸੁਣੋ ਤੇ ਫਿਰ ਉਸ ਤੋਂ ਬਾਅਦ ਆਪਣੇ ਰਿਵਿਊ ਓਨੈਸਟੀ ਨਾਲ ਇਹਨਾਂ ਨੂੰ ਜ਼ਰੂਰ ਦਿਓ। ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ ਸਟੂਡੀਓ।